ਨਿਗਮ ਚੋਣਾਂ ਦੇ ਵਿੱਚ ਨਤੀਜੇ ਆਣੇ ਸ਼ੁਰੂ ਹੋ ਗਏ ਨੇ ਤੇ ਕਾਂਗਰਸ ਦੇ ਵੱਧਦੇ ਕਦਮ ਸਾਹਮਣੇ ਆ ਰਹੇ ਨੇ, ਕਿਉਂਕਿ ਜਿੱਤ ਦੇ ਬਿਲਕੁਲ ਨੇੜੇ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਮੇਅਰ ਕੌਣ ਬਣਾਏਗਾ, ਇਸ ਦੇ ਉੱਤੇ ਹਾਲੇ ਵੀ ਸਵਾਲ ਬਰਕਰਾਰ ਨੇ, ਪਰ ਕਾਂਗਰਸ ਨੂੰ ਵੱਡੀ ਜਿੱਤ ਹਾਸਲ ਹੁੰਦੀ ਨਜ਼ਰ ਆ ਰਹੀ ਹੈ। ਹਰ ਹਲਕੇ ਦੇ ਵਿੱਚੋਂ ਸੀਟਾਂ ਲੈ ਕੇ ਜਾ ਰਹੇ ਨੇ ਔਰ ਅੱਜ ਅਸੀਂ ਗੱਲਬਾਤ ਕਰਾਂਗੇ ਸਾਂਸਦ GurjeetSinghAujla ਦੇ ਨਾਲ, ਕਿਉਂਕਿ ਅਕਸਰ ਸਰਕਾਰ ਦੇ ਉੱਤੇ ਉਹ ਸਵਾਲ ਖੜੇ ਕਰਦੇ ਸਨ। ਐਮਪੀ ਸਾਹਿਬ, ਲਗਾਤਾਰ ਤੁਸੀਂ ਕਹਿ ਰਹੇ ਸੀ, ਧੱਕੇਸ਼ਾਹੀ ਵੀ ਦਾ ਵੀ ਤੁਸੀਂ ਸਵਾਲ ਚੁੱਕਿਆ, ਪਰ ਐਂਡ ਤੇ ਆ ਕੇ ਲੱਗ ਰਿਹਾ ਹੈ ਕਿ ਕਾਂਗਰਸ ਆਪਣਾ ਮੇਅਰ ਬਣਾ ਸਕਦੀ ਹੈ।
ਬਿਲਕੁਲ, ਮਤਲਬ ਬਹੁਤ ਜ਼ਿਆਦਾ ਧੱਕੇਸ਼ਾਹੀ ਦੇ ਬਾਵਜੂਦ, ਕਿਉਂਕਿ ਵੋਟਾਂ ਦਾ ਬਹੁਤ ਵੱਡਾ ਇੱਕ ਡਿਫਰੈਂਸ ਰਿਹਾ ਹੈ ਵੋਟਾਂ ਦੇ ਕੱਟਣ ਦਾ, ਮਤਲਬ ਮਿਸਮੈਨੇਜਮੈਂਟ ਬਹੁਤ ਜ਼ਿਆਦਾ ਸੀ, ਬਹੁਤ ਲੋਕ ਵੋਟਾਂ ਤੋਂ ਵਾਂਝੇ ਰਹੇ। ਉਹਦੇ ਬਾਵਜੂਦ ਵੀ ਜੋ ਉਹਨਾਂ ਨੇ ਮਤਲਬ ਮਿਨੀਮਮ ਵੋਟ ਟਾਰਗੇਟ ਕੀਤੀ, ਉਹਦੇ ਦੇ ਕਾਰਨ ਦੇ ਬਾਵਜੂਦ ਜਿਹੜਾ ਮੈਜੋਰਟੀ ਆ ਉਹ ਕਾਂਗਰਸ ਪਾਰਟੀ ਕੋਲ ਹੈ।
ਪਰ ਐਮਪੀ ਸਾਹਿਬ, ਇਤਿਹਾਸ 'ਚ ਪਹਿਲੀ ਵਾਰ ਹੋ ਰਿਹਾ ਕਿ ਅਕਸਰ ਇਹ ਗੱਲ ਹੁੰਦੀ ਹੈ ਕਿ ਜਿਸ ਦੀ ਸਰਕਾਰ ਹੁੰਦੀ ਹੈ ਉਸੇ ਦੀ ਹੀ ਕਾਰਪੋਰੇਸ਼ਨ ਹੁੰਦੀ ਹੈ, ਪਰ ਇੱਥੇ ਕੋਈ ਸਿਨੈਰੀਓ ਅਲੱਗ ਨਜ਼ਰ ਆ ਰਿਹਾ।
ਦੇਖੋ, ਮਸਲਾ ਇਹ ਕਿ ਮੈਂ ਤੁਹਾਨੂੰ ਪਹਿਲੇ ਦਿਨ ਕਿਹਾ ਕਿ ਜੋ ਹਾਲਾਤ ਇਹਨਾਂ ਨੇ ਕੀਤੇ ਨੇ ਪਿਛਲੇ ਤਿੰਨਾਂ ਸਾਲਾਂ ਦੇ, ਤੁਸੀਂ ਵੇਖੋਗੇ ਬਿਲਕੁਲ ਸ਼ਹਿਰ ਮਤਲਬ ਇੱਕ ਪਵਿੱਤਰ ਸ਼ਹਿਰ ਹੈ ਔਰ ਬਹੁਤ ਇੱਥੇ ਟੂਰਿਜ਼ਮ ਹੈ ਇਹਦਾ ਵੱਡਾ, ਔਰ ਸਾਰੇ ਪਵਿੱਤਰ ਸ਼ਹਿਰ ਦੇ ਵਿੱਚ ਜੋ ਹਾਲਾਤ ਇਹਨਾਂ ਨੇ ਮਤਲਬ ਸ਼ਹਿਰ ਦੇ ਮਾੜੇ ਕੀਤੇ, ਕੋਈ ਕਾਉਂਸਲਰ ਨਹੀਂ, ਗੰਦ ਚਾਰ ਚੁਫੇਰੇ ਖਿਲ ਰਿਹਾ, ਕੋਈ ਲਾਅ ਐਂਡ ਆਰਡਰ ਨਹੀਂ, ਔਰ ਥਾਣਿਆਂ ਦੇ ਉੱਤੇ ਬੰਬ ਸੁੱਟੇ ਜਾ ਰਹੇ ਨੇ। ਉਹ ਸਾਰੀਆਂ ਚੀਜ਼ਾਂ ਲੋਕਾਂ ਦੇ ਮਨ 'ਚ ਦਹਿਸ਼ਤ ਸੀ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਲੋਕ ਆਪਣਾ ਗੁੱਸਾ ਕੱਢਣਾ ਚਾਹੁੰਦੇ ਸੀ। ਇਹ ਤੇ ਜੇ ਕਿਤੇ ਸਹੀ ਵੋਟਾਂ ਹੁੰਦੀਆਂ ਨਾ, ਜਿੱਦਾਂ ਲੋਕ ਸਭਾ ਵਾਲੀ ਲਿਸਟ ਹੁੰਦੀ ਜਾਂ ਵਿਧਾਨ ਸਭਾ ਵਾਲੀ, ਇਹਨਾਂ ਨੂੰ ਇੱਕ ਵੀ ਸੀਟ ਨਹੀਂ ਆਉਂਦੀ ਤੇ ਬਹੁਤ ਥੰਬਿੰਗ ਮੈਜੋਰਟੀ ਨਾਲ ਮੈਂ ਮੰਨਦਾ ਕਿ ਪੈਂਹਠ ਸੀਟਾਂ ਜਿਹੜੀ ਕਾਂਗਰਸ ਪਾਰਟੀ ਲੈ ਕੇ ਜਾਊਗੀ।
ਹੂੰ
ਤੁਹਾਨੂੰ ਮੈਂ ਉੱਦਣ ਵੀ ਕਹਿੰਦਾ ਸੀ, ਉਹ ਮੈਂ ਉਹਦੇ ਹਿਸਾਬ ਨਾਲ ਕਰਦਾ, ਪਰ ਜਦੋਂ ਦੋ ਦਿਨ ਪਹਿਲਾਂ ਲੋਕਾਂ ਕੋਲ ਲਿਸਟਾਂ ਆਈਆਂ ਤੇ ਲੋਕ ਤੇ ਤੁਸੀਂ ਆਪ ਮਤਲਬ ਇਲਾਕਿਆਂ ਦੇ ਇਲਾਕੇ ਕੱਟੇ ਜਿੱਥੇ ਅਸੀਂ ਰਹਿ ਰਹੇ ਹਾਂ, ਘੱਟੋ ਘੱਟ ਢਾਈ ਤਿੰਨ ਹਜ਼ਾਰ ਵੋਟ ਕੱਟੀ ਹੈ ਤੇ ਜਿਹੜੀ ਪਾਈ ਉਹ ਪਤਾ ਹੀ ਨਹੀਂ ਕਿਹੜੀ ਵੋਟ ਹੈ, ਲੱਭੀ ਕਿਸੇ ਨੂੰ ਨਹੀਂ।
ਬਿਲਕੁਲ ਬਿਲਕੁਲ। ਪਰ ਆਖਿਰਕਾਰ ਕਾਰਨ ਕੀ ਹੈ? ਸੱਤਾ ਸਰਕਾਰ ਦਾ ਕਾਰਪੋਰੇਸ਼ਨ ਦੀ ਰੇਸ ਤੋਂ ਬਾਹਰ ਹੋ ਜਾਣਾ, ਇਹ ਕਿੰਨਾ ਕੁ ਥ੍ਰੈਟਨਿੰਗ ਸਾਈਨ ਹੈ ਕਿਸੇ ਵੀ ਪਾਰਟੀ ਵਾਸਤੇ, ਚਾਹੇ ਕੋਈ ਵੀ ਪਾਰਟੀ ਹੋਵੇ?
ਦੇਖੋ, ਲੋਕਤੰਤਰ ਦੇ ਵਿੱਚ ਇਹੀ ਤੇ ਖੂਬਸੂਰਤੀ ਹੈ ਕਿ ਸਰਕਾਰ ਦੇ ਕੰਮਕਾਜ ਨੂੰ ਲੋਕ ਅਲੰਕਨ ਕਰਦੇ ਨੇ।
ਹੂੰ
ਇਹ ਇਸ਼ਤਿਹਾਰ ਲਾ ਕੇ ਸਮਝਦੇ ਕਿ ਸ਼ਾਇਦ ਅਸੀਂ ਬਹੁਤ ਮਤਲਬ ਕੰਮ ਕਰਤਾ ਆ, ਨੌਕਰੀਆਂ ਦੇ ਦਿੱਤੀਆਂ, ਉਹ ਵੀ ਕੰਮ ਪੂਰਾ ਹੋ ਗਿਆ, ਬੇਰੁਜ਼ਗਾਰੀ ਵੀ ਮੁੱਕ ਗਈ, ਐਜੂਕੇਸ਼ਨ ਵੀ ਪੂਰੀ ਹੋ ਗਈ, ਭ੍ਰਿਸ਼ਟਾਚਾਰ ਵੀ ਮੁੱਕ ਗਿਆ। ਇਹ ਸਿਰਫ ਇਸ਼ਤਿਹਾਰਾਂ 'ਚ ਹੈ।
ਫਗਵਾੜੇ ਵੀ ਮਾਰ ਪੈ ਰਹੀ ਹੈ ਤੇ ਜਲ- ਅ, ਲੁਧਿਆਣੇ ਵੀ ਮਾਰ ਪੈ ਰਹੀ ਹੈ।
ਬਿਲਕੁਲ ਬਿਲਕੁਲ। ਔਰ ਤੁਸੀਂ ਦੇਖੋ ਅੰਮ੍ਰਿਤਸਰ ਦੇ ਵਿੱਚ ਖਾਸ ਕਰਕੇ ਮੈਜੋਰਟੀ ਜਿਹੜੀ ਹੈ, ਮਤਲਬ ਪਿਓਰ ਪਿਓਰ ਮੈਜੋਰਟੀ ਕਾਂਗਰਸ ਕੋਲ ਹੈ, ਸੈਕੰਡ ਮੇਰਾ ਖਿਆਲ ਬੀਜੇਪੀ ਹੈ, ਥਰਡ ਇਹ ਆਪ ਨੇ।
ਕਾਰਨ ਇਹ ਸਵਾਲ ਤੁਹਾਨੂੰ ਇਸ ਕਰਕੇ ਕਰ ਰਿਹਾ ਕਿ ਤੁਹਾਡਾ ਵੀ ਸਫ਼ਰ ਇੱਕ ਕੌਂਸਲਰ ਤੋਂ ਸ਼ੁਰੂ ਹੋਇਆ ਸੀ ਔਰ ਤੁਸੀਂ ਮੈਂਬਰ ਪਾਰਲੀਮੈਂਟ ਤੇ ਪਹੁੰਚੇ ਹੋ, ਜ਼ਮੀਨੀ ਸਤਰ ਦੇ ਲੀਡਰ ਹੋ, ਤੁਹਾਨੂੰ ਕਮੀਆਂ ਵੀ ਪਤਾ ਹੀ ਹੈ ਔਰ ਚੰਗਿਆਈ ਵੀ ਪਤਾ ਹੈ। ਕਮੀ ਆਮ ਆਦਮੀ ਪਾਰਟੀ ਦੀ ਕਿਹੜੀ ਐਸੀ ਸੀ ਜਿਹੜੀ ਕਿ ਅੱਜ ਉਹਨਾਂ ਨੂੰ ਸੱਤਾ ਤੋਂ ਦੂਰ ਕਰ ਰਹੀ ਹੈ?
ਦੇਖੋ, ਮਲਟੀ ਡਿਮੈਂਸ਼ਨਲ ਸਿਸਟਮ ਹੁੰਦਾ ਹੈ ਕਿ ਤੁਸੀਂ ਰੋਜ਼ ਟੀਵੀ ਤੇ ਰਹਿ ਕੇ ਇਸ਼ਤਿਹਾਰ ਲਾ ਕੇ ਤੁਸੀਂ ਕਹੋ ਲੋਕ ਸੈਟੀਸਫਾਈਡ ਹੀ ਨਹੀਂ।
ਹੂੰ
ਲੋਕਾਂ ਨੂੰ ਜੇ ਰੋਜ਼ਮੱਰਾ ਜ਼ਿੰਦਗੀ, ਜਿਹੜੇ ਬੰਦੇ ਨੇ ਘਰੋਂ ਨਿਕਲਣਾ ਨਾ, ਉਹਨੂੰ ਸਾਫ਼ ਸੁਥਰਾ ਵਾਤਾਵਰਨ ਚਾਹੀਦਾ, ਉਹਦੇ ਬੱਚੇ ਸਿਕਿਉਰ ਚਾਹੀਦੇ ਆ, ਉਹਦੀ ਐਜੂਕੇਸ਼ਨ ਠੀਕ ਚਾਹੀਦੀ ਹੈ। ਉਹਦੇ 'ਚ ਜਿਹੜਾ ਸਭ ਤੋਂ ਨਿੱਜੀ ਜਿਹੜੀ ਨਿੱਜਤਾ ਹੈ ਨਾ, ਉਹ ਆ ਸਾਫ਼ ਵਾਟਰ ਸਪਲਾਈ ਪਾਣੀ ਦੀ, ਸੀਵਰੇਜ ਦਾ, ਕਿਉਂਕਿ ਰੋਜ਼ ਬੰਦੇ ਨੇ ਆਪਣੇ ਘਰ 'ਚ ਇਹਨਾਂ ਚੀਜ਼ਾਂ ਨਾਲ ਜੂਝਣਾ ਆਪਣੇ ਆਲੇ ਦੁਆਲੇ, ਸੜਕਾਂ ਟੁੱਟੀਆਂ ਔਰ ਲਾਈਟਿੰਗ ਦਾ, ਜਿਹੜੀ ਸਟਰੀਟ ਲਾਈਟ ਹੈ, ਇਹ ਨਿੱਜੀ ਜਿਹੜਾ ਹੈ ਨਾ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਹੈ ਨਾ ਇਸ ਗੱਲ ਦੀ ਹੈ।
ਹੂੰ ਜੀ ਹੂੰ
ਔਰ ਇਹ ਇਹ ਇਹਨਾਂ ਨੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਫੇਲ ਹੋਏ ਆ।
ਹੂੰ
ਔਰ ਥੋੜ੍ਹੇ ਸਮੇਂ 'ਚ ਪੰਜ ਕਮਿਸ਼ਨਰ ਇਹਨਾਂ ਨੇ ਕਾਰਪੋਰੇਸ਼ਨ ਦੇ ਬਦਲੇ, MunicipalCorporation ਦੇ।
ਜੀ ਹੂੰ
ਉਹ ਚੀਜ਼ਾਂ ਸਾਰੀਆਂ ਲੋਕਾਂ ਦੇ ਮਨ 'ਚ ਸੀ। ਹੁਣ ਜਿਹੜੇ ਬੰਦੇ ਜਾਣ ਕੇ ਦੇਖੋ, ਕੌਂਸਲਰ ਜਿਹੜੇ ਸੀ ਉਹ ਤੇ ਹੈ ਹੀ ਨਹੀਂ, ਮਤਲਬ ਦੋ ਹਜ਼ਾਰ ਬਾਈ ਤੋਂ ਬਾਅਦ ਕੌਂਸਲਰ ਦੀ ਇਲੈਕਸ਼ਨ ਹੀ ਨਹੀਂ ਹੋਈ।
ਹੂੰ
ਔਰ ਲੋਕ ਕਿੱਥੇ ਜਾਣ? ਲੋਕ ਤਕਲੀਫ ਸੀ। ਔਰ ਜੇ ਇਲੈਕਸ਼ਨ ਹੋਈ ਵੀ ਹੈ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਨਾਲ ਹੋਈ ਹੈ।
ਨਹੀਂ, ਪਰ ਸਰਕਾਰ ਡਾਟੇ ਤੇ ਪੂਰੇ ਦੇ ਰਹੀ ਹੈ। ਸਰਕਾਰ ਕਹਿ ਰਹੀ ਹੈ ਲਾਅ ਐਂਡ ਆਰਡਰ 'ਚ ਅਸੀਂ ਨੰਬਰ ਵਨ ਆ, ਸਟੇਟ ਸਾਡੀ ਜਿਹੜੀ ਹੈ ਦੇਸ਼ 'ਚ ਦੋ ਨੰਬਰ ਹੈ, ਅਸੀਂ ਡਿਵੈਲਪਮੈਂਟ ਕੀਤੀ ਹੈ, ਅਸੀਂ ਲੋਕਾਂ ਨੂੰ ਤਿੰਨ ਸੌ ਬੱਤੀ ਵੀ ਫ੍ਰੀ ਦਿੱਤੀ ਹੈ, ਇੱਥੋਂ ਤੱਕ ਕਿ ਐਜੂਕੇਸ਼ਨ ਸਿਸਟਮ 'ਚ ਅਸੀਂ ਸਮਾਰਟ ਸਕੂਲ ਲਿਆਂਦੇ ਨੇ, ਸਕੂਲ ਆਫ ਐਮੀਨੈਂਸ ਲਿਆਂਦੇ ਨੇ, ਪਰ ਫਿਰ ਵੀ ਸਰਕਾਰ ਦਾ ਇੰਨਾ ਦਾਇਤਵ ਸਮਝ ਕਿਉਂ ਨਹੀਂ ਆਇਆ ਲੋਕਾਂ ਨੂੰ?
ਮੈਂ ਦੱਸ ਤੇ ਤੈਨੂੰ ਰਿਹਾ ਕਿ ਮਤਲਬ ਉਹਦੇ ਉਹਦੇ ਪੈਰਲਲ ਜਿਹੜੀਆਂ ਚੀਜ਼ਾਂ ਨਹੀਂ ਹੈਗੀਆਂ, ਉਹ ਤੁਹਾਨੂੰ ਮੈਂ ਗਿਣਾਤੀਆਂ ਨੇ, ਉਹ ਚੀਜ਼ਾਂ ਨਹੀਂ ਸੀ ਹੈਗੀਆਂ।
ਜੀ, ਮਤਲਬ ਬੇਸਿਕ
ਅੱਜ ਅੱਜ ਭਾਵੇਂ ਮੈਂ ਜੋ ਮਰਜ਼ੀ ਦੇ ਦਿਆਂ, ਪਹਿਲੀ ਗੱਲ ਤੇ ਲਾਅ ਐਂਡ ਆਰਡਰ, ਮੇਰੇ ਮਨ 'ਚ ਦਹਿਸ਼ਤ ਨਹੀਂ ਹੋਣੀ ਚਾਹੀਦੀ।
ਜੀ।
ਮੇਰੇ ਬੱਚੇ ਬਾਹਰ ਹੈ, ਮੇਰੇ ਮਨ 'ਚ ਦਹਿਸ਼ਤ ਨਹੀਂ ਹੋਣੀ ਚਾਹੀਦੀ ਕਿ ਬੱਚੇ ਸੇਫ ਆ ਜਾਣਗੇ। ਲੋਕ ਡਰਦੇ ਟੈਲੀਫੋਨ ਨਹੀਂ ਚੁੱਕਦੇ ਵਪਾਰੀ ਬੰਦੇ ਕਿ ਕਾਲ ਪਤਾ ਨਹੀਂ ਕਿਹੜੀ ਆਣੀ। ਲੋਕਾਂ WhatsApp ਬੰਦ ਕਰਤੇ ਕਾਲ, ਕਿਉਂਕਿ ਲੋਕਾਂ ਨੂੰ ਡਰ ਹੀ ਇੰਨਾ ਵਾ ਵੀ ਪਤਾ ਨਹੀਂ ਕਾਲ ਕਿਹਦੀ ਫਿਰੌਤੀ ਮੰਗ ਲਈ, ਕੁਛ ਹੋ ਗਿਆ, ਔਰ ਆ ਰਹੀਆਂ ਨੇ ਕਾਲਾਂ।
ਧਾਲੀਵਾਲ ਸਾਹਿਬ ਇੰਚਾਰਜ ਲਾਏ ਸੀ,
ਆਹੋ, ਧਾਰੀਵਾਲ ਸਾਹਿਬ ਲੋਕ ਸਭਾ ਦੇ ਵੀ ਇੰਚਾਰਜ ਸੀ, ਇਹਦੇ ਵੀ ਇੰਚਾਰਜ ਹੈ, ਪਰ ਉਹਨਾਂ ਨੂੰ ਧਰਾਤਲ ਸਥਿਤੀ ਅਸੀਂ ਬਾਰ-ਬਾਰ ਕਹਿੰਦੇ ਵੀ ਰਹੇ ਜਿੱਥੇ ਮਿਲੇ ਵੀ ਆਹ ਤੁਹਾਡੀ ਧਰਾਤਲ ਸਥਿਤੀ, ਕਿਉਂਕਿ ਸਾਡਾ ਪਵਿੱਤਰ ਸ਼ਹਿਰ ਨਾਲ ਵਾਸਤਾ ਆ ਵੀ ਸਾਫ਼ ਸੁਥਰਾ ਹੋਣਾ ਚਾਹੀਦਾ। ਅੱਜ ਵੀ
ਤੁਹਾਡੇ ਨਾਲ ਵੀ ਅੱਜ ਮੀਟਿੰਗ ਹੋਈ ਸੀ, ਮੁਲਾਕਾਤ ਹੋਈ ਸੀ ਤੁਹਾਡੇ ਨਾਲ ਵੀ ਅੱਜ।
ਆਹ ਤੇ ਉੱਥੇ ਉਹ ਸੱਤ ਅੱਠ ਸੌ ਬੰਦਾ ਲੈ ਕੇ ਤੁਰੇ ਫਿਰਦੇ ਸੀ।
ਹੂੰ
ਉੱਥੋਂ ਸ਼ਿਕਾਇਤ ਆਈ, ਮੈਂ ਉਸੇ ਵੇਲੇ ਉੱਥੇ ਗਿਆ, ਮੈਂ ਕਿਹਾ ਕੀ ਹੋ ਰਿਹਾ, ਪੁੱਛਿਆ ਉਹਨਾਂ ਨੂੰ, ਨਹੀਂ ਜੀ ਉੱਦਾਂ ਹੀ ਆ ਗਏ। ਮੈਂ ਕਿਹਾ ਅੱਜ ਪ੍ਰਚਾਰ ਨਹੀਂ ਗਾ, ਪ੍ਰਚਾਰ ਮੁੱਕ ਚੁੱਕਾ। ਮੈਂ ਕਿਹਾ ਮੈਨੂੰ ਪਤਾ ਲੱਗਾ ਬਤੌਰ ਲੀਡਰ ਮੈਂ ਵੀ ਇਕੱਲਾ ਆ, ਤੁਸੀਂ ਤੇ ਸਰਕਾਰ ਜੇ, ਤੁਸੀਂ ਤੇ ਲੋਕਾਂ ਲਈ ਆਏ ਨਾ ਜੇ, ਲੋਕੀ ਤਾਂ ਤੁਹਾਨੂੰ ਵੇਖ ਕੇ ਮਤਲਬ ਲੋਕਾਂ ਕਹਿਣਾ ਵੀ ਇਹ ਸਰਕਾਰ ਇੱਦਾਂ ਦੀ ਸਰਕਾਰ ਹੁੰਦੀ ਹੈ। ਤੇ ਆਹ ਤੁਸੀਂ ਆਪ ਇੰਨਾ ਲਾਮ ਲਸ਼ਕਰ ਲੈ ਕੇ ਚੱਲੋਗੇ, ਸੱਤ ਸੱਤ ਸੌ ਬੰਦੇ ਦਾ ਇੱਕ ਬੂਥ ਚੈੱਕ ਕਰਨ ਲੱਗਾ, ਉਹ ਵੀ ਇੱਕ ਜਿਹੜੀ ਬਾਈ ਇਲੈਕਸ਼ਨ ਸੀ ਨਾ ਅਜਨਾਲੇ ਦੀ, ਇੱਕ ਵਾਰਡ ਦਾ ਇੱਕੋ ਹੀ ਬੂਥ ਹੁੰਦਾ, ਇੱਕ ਇੱਕ ਬੂਥ ਦੀ ਇਲੈਕਸ਼ਨ ਸੀ।
ਤਾਂ ਪਰ ਇੱਕ ਕੁੰਵਰ ਵਿਜੇ ਪ੍ਰਤਾਪ ਦਾ ਫੈਕਟਰ ਕੰਮ ਕੀਤਾ।
ਬਹੁਤ ਵੱਡਾ, ਉਹਨਾਂ ਦੀ ਯਾਦ ਕਾਫੀ ਬੰਦੇ ਜਿੱਤੇ ਨੇ।
ਹੂੰ
ਦੇਖੋ, ਸੱਚਾਈ ਦਾ ਫੈਕਟਰ ਤੇ ਕਰਨਾ ਹੀ ਕਰਨਾ। ਲੋਕਾਂ ਨੇ ਬੜੀ ਪਾਕ ਸਾਫ਼ ਹੋ ਕੇ ਇਲੈਕਸ਼ਨ ਜਿਹੜੀ ਹੈ ਜਿੱਤੀ ਹੈ, ਮੈਨੂੰ ਇਸ ਗੱਲ ਦਾ, ਵੋਟਾਂ ਪਾਈਆਂ ਨੇ ਖਾਸ ਕਰਕੇ, ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ।
ਤੁਸੀਂ ਸਮਝਦੇ ਹੋ ਧਾਰੀ
ਬਹੁਤ ਬਹੁਤ ਬੰਦੇ ਜਿਹੜੇ ਗਲਤ ਸਨ ਉਹਨਾਂ ਨੂੰ ਹਰਾਇਆ ਵੀ ਹੈ ਲੋਕਾਂ ਨੇ, ਤੀਜੇ ਤੀਜੇ ਨੰਬਰ ਤੇ ਉਹ ਲੋਕ ਆਏ ਨੇ।
ਹੂੰ ਧਾਰੀਵਾਲ ਸਾਹਿਬ ਦਾ ਅਸਤੀਫਾ ਮੰਗਦੇ ਹੋ ਤੁਸੀਂ?
ਆ ਇਹ ਤੇ ਨੈਤਿਕਤਾ ਹੀ ਹੁੰਦੀ ਹੈ, ਨੈਤਿਕਤਾ ਸਮਝ ਲੈ ਤੇ ਦੇ ਵੀ ਦੇਣਾ ਚਾਹੀਦਾ, ਕੋਈ ਫਰਕ ਨਹੀਂ ਪੈਂਦਾ। ਇਹਦੇ ਨਾਲ ਘੱਟੋ ਘੱਟ ਲੋਕਾਂ ਦੇ ਵਿੱਚ ਉਹ ਸਾਫ਼ ਪਾਕ ਸਾਫ਼ ਤੇ ਹੋ ਹੀ ਜਾਣਗੇ ਨਾ,
ਅੱਛਾ, ਤੁਸੀਂ ਮੈਂਬਰ ਪਾਰਲੀਮੈਂਟ ਜੇ,
ਕਿਉਂਕਿ ਕਿੱਥੇ ਉਹ ਕਿੱਥੇ ਉਹ ਮੇਅਰ ਬਣਾਉਣ ਗਏ ਸੀ ਤੇ ਕਿੱਥੇ ਅੱਜ ਉਹ ਤੀਜੇ ਨੰਬਰ ਤੇ ਪਾਰਟੀ ਰਹਿ ਗਈ ਉਹਨਾਂ ਦੀ।
ਹੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜਿਸ ਬੰਦੇ ਨੂੰ ਮੇਅਰ ਕਿਹਾ ਗਿਆ ਸੀ ਉਹ ਵੀ ਹਾਰ ਗਿਆ।
ਦੇਖੋ, ਮੈਂ ਤੁਹਾਨੂੰ ਇਹੀ ਗੱਲ ਕਹਿਣਾ ਨਾ, ਇਹ ਸਮੇਂ ਤੋਂ ਤੁਸੀਂ ਸਾਨੂੰ ਵੀ ਪੁੱਛਦੇ, ਅਸੀਂ ਤੁਹਾਨੂੰ ਕਿਹਾ ਸੀ।
ਕਿਉਂਕਿ ਥਾਪੀ ਥਾਪੀ ਹੁੰਦੀ ਹੈ, ਕਿਸੇ ਨਾ ਕਿਸੇ ਨੂੰ ਪਾਰਟੀ 'ਚ ਥਾਪੀ ਹੁੰਦੀ ਹੈ, ਔਰ ਆਮ ਆਦਮੀ ਪਾਰਟੀ ਜਿਹਨੂੰ ਥਾਪੀ ਸੀ ਉਹ ਹਾਰ ਗਿਆ।
ਦੇਖੋ, ਮੈਨੂੰ ਇਸ ਗੱਲ ਦਾ ਇਲਮ ਨਹੀਂ ਹੈਗਾ, ਤੁਸੀਂ ਦੱਸਿਆ ਸੀ, ਤੁਸੀਂ ਕੱਲ੍ਹ ਪਰਸੋਂ ਵੀ ਗੱਲ ਕਰ ਰਹੇ ਸੀ, ਪਰ ਮੈਂ ਜਿੰਨਾ ਚਿਰ ਕੋਈ ਤੱਤ ਨਹੀਂ ਹੁੰਦੇ ਉਹਦੇ ਬਾਰੇ ਕੀ ਜਾਣਕਾਰੀ ਕਰਾਵਾਂ। ਪਰ ਮੇਅਰ ਤੇ ਤਾਂ ਹੀ ਬਣਦਾ ਬੰਦੇ ਜਿੱਤਦੇ ਤੇ, ਜਾਂ ਤਾਂ ਵੀ ਉਹ ਇਕੱਲਾ ਹਾਰ ਗਿਆ, ਬਾਕੀ ਸਾਰੇ ਜਿੱਤ ਕੇ, ਫਿਰ ਵੀ ਆਪਾਂ ਕੋਈ ਗੱਲ ਕਰੀਏ।
ਹੂੰ
ਇਹ ਤੇ ਆਏ ਤੀਜੇ ਨੰਬਰ ਤੇ ਨੇ ਸਾਰੇ।
ਅੱਛਾ, ਭਾਜਪਾ ਦਾ ਵੋਟ ਬੈਂਕ ਵੀ ਵਧਿਆ, ਇਹ ਗੱਲ ਮੰਨ ਕੇ ਚੱਲੀਏ ਕਿ ਭਾਜਪਾ ਦਾ ਵੋਟ ਬੈਂਕ ਵਧਿਆ ਵਾ ਔਰ ਭਾਜਪਾ ਕੋਈ ਸੌ ਸੌ ਵੋਟ ਤੋਂ ਨਹੀਂ, ਪੰਦਰਾਂ ਪੰਦਰਾਂ ਸੌ, ਹਜ਼ਾਰ ਹਜ਼ਾਰ ਵੋਟ ਤੋਂ ਜਿੱਤ ਹਾਸਲ ਕਰ ਰਹੀ ਹੈ।
ਵਧੀਆ ਵਧੀਆ। ਮੈਂ ਤੁਹਾਨੂੰ ਕਿਹਾ ਸੈਕੰਡ ਆਈ ਹੈ ਭਾਜਪਾ, ਕਾਂਗਰਸ ਇੱਕ ਨੰਬਰ ਤੇ ਹੈ, ਭਾਜਪਾ ਸੈਕੰਡ ਤੇ ਹੈ, ਇਹ ਥਰਡ ਤੇ।
ਨਹੀਂ, ਇਹ ਦੋਨੋਂ ਪਾਰਟੀਆਂ ਨੇ ਤਰੱਕੀ ਕੀਤੀ ਹੈ।
ਨਹੀਂ, ਭਾਜਪਾ ਦਾ ਵਧੀਆ ਹੈ, ਭਾਜਪਾ ਤਾਂ ਉਹਨਾਂ ਦੀ ਐਨਾਲਿਸਿਸ ਕਰਾਂਗੇ, ਹੁਣ ਸਾਡੇ ਕੋਲ ਰਿਜ਼ਲਟ ਆਉਣਗੇ, ਪਰ ਇਹ 'ਚ ਕਾਂਗਰਸ ਨੇ ਗੇਨ ਕੀਤਾ ਹੈ, ਭਾਜਪਾ ਵੀ, ਕਿਉਂਕਿ ਜੇ ਜਿਹੜੀ ਮੈਂ ਦੱਸਣ ਲੱਗਾ ਜੀ,
ਨਹੀਂ, ਝਾੜੂ, ਮੇਰੀ ਸਵਾਲ ਹੈ ਕਿ ਆਮ ਆਦਮੀ ਪਾਰਟੀ ਹਾਰੀ ਹੈ ਕਿ ਕਾਂਗਰਸ ਜਿੱਤੀ ਹੈ? ਦੋ ਸਵਾਲ ਨੇ, ਅਲੱਗ-ਅਲੱਗ ਨੇ।
ਦੇਖੋ, ਇਹ ਕਾਂਗਰਸ ਜਿੱਤੀ ਹੈ, ਲੋਕ ਇਸ ਬੰਨੇ ਮੁੜੇ ਆ, ਠੀਕ ਹੈ ਨਾ, ਮੋੜਾ ਪਿਆ ਲੋਕਾਂ ਦਾ।
ਹੂੰ ਮੋੜਾ ਪਿਆ,
ਲੋਕਾਂ ਨੇ ਸੋਚਿਆ ਵੀ ਕਾਂਗਰਸ ਇੱਕ ਐਸੀ ਪਾਰਟੀ ਜਿਹੜਾ ਸਹੀ ਪ੍ਰਸ਼ਾਸਨ ਦੇ ਸਕਦੀ ਹੈ।
ਪਰ ਔਖਾ ਤਾਂ ਕਾਫੀ ਹੋ ਜਾਏਗਾ ਨਾ ਅਗਰ ਮੇਅਰ ਤੁਹਾਡਾ ਬੰਦਾ, ਸਰਕਾਰ ਜਿਹੜੀ ਹੈ ਕੇਂਦਰ 'ਚ ਤੁਹਾਡੀ ਹੈ ਨਹੀਂ, ਸਟੇਟ 'ਚ ਤੁਹਾਡੀ ਸਰਕਾਰ ਹੈ ਨਹੀਂ, ਤੇ ਫਿਰ ਤੁਸੀਂ ਕਿਸ ਤਰੀਕੇ ਨਾਲ ਸਰ ਸਾਰਾ ਮੈਨੇਜ ਮੇਅਰ ਦਾ ਕਰੋਗੇ?
ਨਹੀਂ, ਉਹ ਕਰਾਂਗੇ ਮੈਨੇਜ। ਦੇਖੋ, ਹੋ ਜਾਂਦਾ ਹੁੰਦਾ, ਜਿਹੜਾ ਮੇਅਰ ਕੋਲ ਪਾਵਰ ਬਹੁਤ ਹੁੰਦੀ ਹੈ, ਇਹ ਨਹੀਂ ਗੱਲ ਹੁੰਦੀ। ਔਰ ਜੇ ਅਸੀਂ ਬਤੌਰ ਮੈਂਬਰ ਪਾਰਲੀਮੈਂਟ ਅਸੀਂ ਕੰਮ ਕਰਦੇ ਹਾਂ ਤੇ ਇਹਨਾਂ ਨੂੰ ਵੀ ਇਹ ਕੰਮ ਜਿਹੜਾ ਮੇਅਰ ਬਣੇਗਾ ਉਹਨੂੰ ਸਿਖਾਇਆ ਜਾਏਗਾ ਵੀ ਸਰਕਾਰ ਨਾਲ ਮਿਲ ਕੇ ਕੰਮ ਕਰਨਾ ਨਾ ਸਟੇਟ ਦਾ। ਤੇ ਜਿਵੇਂ ਹੁਣ ਸਟੇਟ ਹੈ, ਸਟੇਟ ਇਕੱਲਾ ਨਹੀਂ ਚੱਲ ਸਕਦਾ ਜਿੰਨਾ ਚਿਰ ਉਹ ਕੇਂਦਰ ਨਾਲ ਮਿਲ ਕੇ ਕੰਮ ਨਹੀਂ ਕਰਨਗੇ। ਸਟੇਟ ਨੂੰ ਕੇਂਦਰ ਦੀ ਲੋੜ ਰਹਿੰਦੀ ਰਹਿੰਦੀ ਹੈ। ਔਰ ਉਸੇ ਤਰ੍ਹਾਂ ਸਾਡਾ ਜਿਹੜਾ ਮੇਅਰ ਹੋਏਗਾ, ਉਹ ਜਿਹੜਾ ਵੀ ਸਟੇਟ ਦਾ ਮੁੱਖ ਮੰਤਰੀ ਹੋਏਗਾ, ਇਸ ਸਰਕਾਰ ਨਾਲ ਮਿਲ ਕੇ ਚੱਲਾਂਗੇ।
ਆਪਣਾ ਗੁਰ ਦਿਓਗੇ ਜਿਸ ਤਰ੍ਹਾਂ ਤੁਸੀਂ ਕੇਂਦਰ ਤੋਂ ਕੰਮ ਲਿਆ ਕੇ ਦਿੰਦੇ?
ਬਿਲਕੁਲ ਬਿਲਕੁਲ, ਕਿਉਂ ਨਹੀਂ। ਅਸੀਂ ਸ਼ਹਿਰ ਲਈ ਜੋ ਗੱਲ ਕਹੀ ਹੈ ਲੋਕਾਂ ਨੂੰ, ਸ਼ਹਿਰ ਨੂੰ ਠੀਕ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਅੱਛਾ, ਹੁਣ ਮੇਅਰ ਦਾ ਨਾਮ ਵੀ ਦੱਸ ਦਿਓ।
ਇਹ ਨਾਂ ਜਿਹੜਾ ਆ ਮੇਰੇ ਅਖਤਿਆਰ ਦੇ ਹੇਠਾਂ ਨਹੀਂ ਆਉਂਦਾ। ਇਹ ਨਾਂ
ਨਹੀਂ, ਮੈਂ ਮੈਂਬਰ ਪਾਰਲੀਮੈਂਟ ਹੋ ਤੁਸੀਂ, ਇੱਕ ਪਾਰਟੀ ਦੇ ਇੱਕ ਸੀਨੀਅਰ ਲੀਡਰਸ ਚਾਹੁੰਦੇ ਹੋ ਔਰ ਵੱਡੇ ਲੈਵਲ 'ਤੇ ਤੁਹਾਨੂੰ ਸਾਰਾ ਕੁਝ ਪਤਾ ਹੁੰਦਾ। ਮੈਂ ਕਹਿੰਦਾ ਕਿ ਕੋਈ ਕਿਸ ਹਲਕੇ ਦਾ ਆਉਣਾ, ਕੋਈ ਥੋੜ੍ਹਾ ਜਿਹਾ ਇੱਦਾਂ ਦਾ ਹਿੰਟ ਦੇ ਦਿਓ ਤਾਂ ਕਿ ਲੋਕ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਉਹ ਘੱਟੋ ਘੱਟ ਇਹ ਸਮਝਣ ਕਿ ਮੇਅਰ ਕੌਣ ਹੋਊਗਾ।
ਮੇਅਰ ਅੰਮ੍ਰਿਤਸਰ ਹਲਕੇ ਤੋਂ ਹੋਊਗਾ ਤੇ ਜਿੱਤਿਆ ਹੋਇਆ ਕੌਂਸਲਰ ਹੋਏਗਾ।
ਨਹੀਂ, ਅੰਮ੍ਰਿਤਸਰ ਦੇ ਪੰਜ ਹਲਕੇ ਨੇ। ਅੱਛਾ, ਉਹ ਤੇ ਉਹ ਤੇ ਨਜ਼ਰ ਆ ਰਿਹਾ ਜਿੱਤਿਆ ਹੋਇਆ ਕੌਂਸਲਰ ਹੋਏਗਾ, ਪਰ ਕੌਣ ਹੋਏਗਾ ਥੋੜ੍ਹਾ ਜਿਹਾ ਅਗਰ,
ਹਾਂ, ਬਟ ਇਹਦੇ ਬਾਰੇ ਇਹਦੇ ਬਾਰੇ ਦੇਖੋ, ਇਹ ਨਾ ਸੁਮਿਤ ਜੀ, ਜਾਂ ਤੇ ਕੋਈ ਮੇਰੇ ਕੋਲ ਅਖਤਿਆਰ ਹੋਵੇ ਤੇ ਮੈਂ ਤੁਹਾਨੂੰ ਦੱਸ ਸਕਦਾ, ਪਰ ਉਹ ਵੀ ਸਮੇਂ ਤੋਂ ਪਹਿਲਾਂ ਨਹੀਂ ਹੋ ਸਕਦਾ। ਮੇਰੇ ਕੋਲ ਅਖਤਿਆਰ ਹੀ ਨਹੀਂ ਇਸ ਚੀਜ਼ ਦਾ।
ਪਰ ਫਿਰ ਵੀ ਕੁਛ ਥਾਪੀ ਕਿਸੇ ਨੂੰ ਦਿੱਤੀ ਹੋਵੇ ਪਾਰਟੀ 'ਚ।
ਜੇ ਦਿੱਤੀ ਹੁੰਦੀ ਤੁਸੀਂ ਦੱਸਤਾ ਨਾ ਜਿਹਨੂੰ ਦਿੱਤੀ, ਸਹੀ ਤੇ ਕਿਸੇ ਨੂੰ ਨਹੀਂ ਦਿੱਤੀ। ਅਸੀਂ ਤੇ ਪਹਿਲਾਂ ਅਸੀਂ ਤੇ ਹਰ ਉਮੀਦਵਾਰ ਨੂੰ ਥਾਪੀ ਦਿੱਤੀ ਸੀ ਵੀ ਉਮੀਦਵਾਰ ਵੱਧ ਤੋਂ ਵੱਧ ਜਿੱਤਣ, ਕੈਂਡੀਡੇਟ ਸਾਡੇ ਜਿੱਤਣ, ਇੰਨੇ ਕੁ ਹੋ ਜਾਣ ਕਿ ਮੇਅਰ ਬਣ ਜਾਏ।
ਹੂੰ ਬਾਪ ਬੇਟੀ ਦੀ ਜੋੜੀ ਜਿੱਤੀ ਇਸ ਵਾਰ।
ਹਾਂ, ਮੈਨੂੰ ਉਹਦੇ ਉਹਦੀ ਬੜੀ ਖੁਸ਼ੀ ਦੀ ਗੱਲ ਹੈ, ਲੱਕੀ ਔਰ ਉਹਦੀ ਬੇਟੀ ਨੇ, ਔਰ ਬਹੁਤ ਵਧੀਆ ਮਾਰਜਨ ਨਾਲ ਜਿੱਤਿਆ।
ਚੌਵੀ ਸਾਲ ਦਾ ਬੱਚਾ ਜਿਹੜਾ ਪੋਲਿਟਿਕਸ 'ਚ ਆ ਰਿਹਾ, ਕਾਂਗਰਸ ਜੁਆਇਨ ਕਰ ਰਿਹਾ, ਉਸ ਤਰ੍ਹਾਂ ਦੇ।
ਇਹ ਇਹ ਬਹੁਤ ਚੰਗਾ ਲੱਗਾ। ਦੇਖੋ, ਨਵੇਂ ਬੱਚਿਆਂ ਦੇ ਨਾਲ ਸਾਡਾ ਨਵਾਂ ਯੂਥ ਜੁੜਦਾ ਆ।
ਔਰ ਪੜ੍ਹੀ ਲਿਖੀ ਬੱਚੀ, ਡਾਕਟਰ ਆ ਉਹ।
ਹੂੰ
ਔਰ ਇਹਦੇ ਨਾਲ ਇਹਦੇ ਨਾਲ ਸਾਡਾ ਜਿਹੜਾ ਕਾਂਗਰਸ ਦਾ ਵੀ ਵਜੂਦ ਆਧਾਰ ਵੱਧਦਾ ਆ ਔਰ ਲੋਕਾਂ ਦਾ ਵੀ ਸਾਡੇ 'ਚ ਵਿਸ਼ਵਾਸ ਵੱਧਦਾ ਆ ਔਰ ਇੱਕ ਨਵੀਂ ਰਾਜਨੀਤੀ ਦੀ ਪਿਰਤ ਸ਼ੁਰੂ ਹੁੰਦੀ ਹੈ।
ਅੱਛਾ, ਝਾੜੂ ਵਾਸਤੇ ਕੀ ਸੁਨੇਹਾ?
ਜਦੋਂ
ਦੋ ਸਾਲ ਉਹਨਾਂ ਦੇ ਰਹਿੰਦੇ ਨੇ, ਕੋਈ ਸੁਜੈਸ਼ਨ ਦੇਣਾ ਚਾਹੋ? ਕਿਉਂਕਿ ਫਿਰ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਕੌਂਸਲਰ ਤੋਂ ਐਮਪੀ ਤੱਕ ਪਹੁੰਚੇ ਹੋ, ਝਾੜੂ ਨੂੰ ਕੋਈ ਸਲਾਹ ਤੁਹਾਡੀ?
ਪਹਿਲੀ ਗੱਲ ਤੇ ਇਹ ਵੀ ਇਸ਼ਤਿਹਾਰਾਂ ਨੂੰ ਸਾਈਡ ਤੇ ਕਰਕੇ ਲੋਕਾਂ ਨੂੰ ਵੇਖਣ, ਇਕੱਲੇ ਇਸ਼ਤਿਹਾਰ ਨਾ ਵੇਖਣ। ਉਹ ਇਸ਼ਤਿਹਾਰ ਵੇਂਹਦੇ, ਅਖਬਾਰ 'ਚ ਵੇਂਹਦੇ ਆ, ਕਦੀ ਥੱਲੇ ਵੇਂਹਦੇ, ਉੱਪਰ ਵੇਂਹਦੇ ਆ, ਤੇ ਉਹ ਸਮਝਦੇ ਵੀ ਸਭ ਕੁਝ ਠੀਕ ਹੈ। ਇਸ਼ਤਿਹਾਰਾਂ ਨੂੰ ਸਾਈਡ ਤੇ ਕਰ ਦੇਣ ਤੇ ਥੱਲੇ ਜ਼ਮੀਨ ਤੇ ਉਤਰਨ, ਜ਼ਮੀਨ ਵੇਖਣਗੇ ਜ਼ਮੀਨ ਖਿਸਕ ਗਈ ਆ।
ਹੂੰ ਪਰ ਉਹ ਕਹਿੰਦੇ ਪਾਰਟੀ ਜ਼ਮੀਨ ਦੀ ਹੈ।
ਤੇ ਤੁਹਾਡੇ ਸਾਹਮਣੇ ਹੁਣ ਮੈਂ ਇਹਨੂੰ ਕੀ ਕਵਾਂ ਸੁਮੀਤ ਜੀ? ਆਪਾਂ ਜੇ ਤੇ ਕੋਈ ਚੀਜ਼ ਰਹਿ ਗਈ ਆ ਤੇ ਤਾਂ ਦੱਸੋ। ਜਦ ਮੈਂ ਕਹਾਂ ਇਲੈਕਸ਼ਨ ਹੋਣੀ ਪਤਾ ਲੱਗ ਜੂਗਾ, ਹੁਣ ਤੇ ਇਲੈਕਸ਼ਨ ਹੋ ਗਈ, ਰਿਜ਼ਲਟ ਆ ਗਏ ਨੇ। ਹਾਂ, ਪਰਸੈਂਟੇਜ ਜਿਹੜੀ ਘਟੀ ਵਧੀ ਉਹ ਤੁਹਾਨੂੰ ਸਵੇਰ ਤੱਕ ਜਦੋਂ ਆਏਗੀ ਵੋਟਾਂ ਸਾਡੇ ਸਾਹਮਣੇ, ਕੱਲ੍ਹ ਅਸੀਂ ਪੀਸੀ ਵੈਸੇ ਵੀ ਕਰਨੀ ਹੈ ਸਾਡੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਉੱਤੇ ਪੀਸੀ ਅਸੀਂ ਕਰਨੀ ਹੈ, ਉਹ ਤੇ ਡਿਟੇਲ ਤੁਸੀਂ ਇਹਦਾ ਵੀ ਸਵਾਲ ਰੱਖ ਲਈ, ਇਹਦੇ ਵੀ ਜਵਾਬ ਦੇ ਦੇਂਗੇ।
ਹੂੰ ਸਤਾਈ ਕਿਸ ਤਰ੍ਹਾਂ ਦੇਖਦੇ ਹੋ?
ਹੰਡਰਡ ਪਰਸੈਂਟ ਕਾਂਗਰਸ ਆਪਣਾ ਸੀਐਮ ਬਣਾਏਗੀ।
ਬੀਜੇਪੀ ਚੈਲੰਜ ਨਹੀਂ?
ਨੋ, ਬੀਜੇਪੀ ਚੈਲੰਜ ਨਹੀਂ, ਕਿਉਂਕਿ ਬੀਜੇਪੀ ਸਿਰਫ ਅਰਬਨ ਏਰੀਆ ਦੇ ਵਿੱਚ ਹੈ। ਉੱਥੇ ਵੀ ਅਰਬਨ ਏਰੀਆ 'ਚ ਜਿਹੜੀ ਮੇਰੀ ਇਲੈਕਸ਼ਨ ਹੋਈ ਸੀ ਉਦੋਂ ਆ ਲੋਕ ਸਭਾ ਦੀ ਇਲੈਕਸ਼ਨ ਗਈ ਹੈ, ਉਹਦੇ ਵਿੱਚ ਬੀਜੇਪੀ ਦੀ ਵੋਟ ਕਾਫੀ ਜ਼ਿਆਦਾ ਸੀ, ਉਹ ਵੀ ਜਿਹੜੀ ਆ ਘਟੀ ਆ।
ਘਟੀ।
ਹਾਂ, ਉਹ 'ਚ ਹੁਣ ਕਾਂਗਰਸ ਉਸ ਜਗ੍ਹਾ ਤੇ ਆ ਗਈ ਆ,
ਸੈਮੀਫਾਈਨਲ ਜਿੱਤ ਲਿਆ।
ਮੰਨਣਾ ਚਾਹੀਦਾ।
ਸ਼ੁਕਰੀਆ। ਸਾਂਸਦ GurjeetSinghAujla ਡਿਟੇਲ 'ਚ ਗੱਲਬਾਤ ਕੀਤੀ ਹੈ ਔਰ ਮੇਅਰ ਦੇ ਨਾਂ ਦੇ ਉੱਤੇ ਕਿਤੇ ਨਾ ਕਿਤੇ ਚੁੱਪੀ ਸਾਧੇ ਨਜ਼ਰ ਆਏ ਨੇ, ਲੇਕਿਨ ਜਿਸ ਤਰੀਕੇ ਨਾਲ ਕਾਂਗਰਸ ਦੇ ਜਿੱਤ ਔਰ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ ਤਾਂ ਉੱਥੋਂ ਜਿਹੜਾ ਹੈ ਕਾਂਗਰਸ ਦੇ ਹੌਸਲੇ ਬੁਲੰਦ ਨੇ। ਪਰ ਵੇਖਣਾ ਹੋਏਗਾ ਕਿ ਜਿਹੜਾ ਅੰਕੜਾ ਹੈ ਉਹਨੂੰ ਛੂਹਣ ਦੇ ਵਿੱਚ ਕਾਂਗਰਸ ਕਾਮਯਾਬ ਹੁੰਦੀ ਹੈ ਕਿ ਨਹੀਂ, ਪਰ ਲਗਾਤਾਰ ਕਾਂਗਰਸ ਦੇ ਜਿੱਤ ਦੇ ਵਧਦੇ ਕਦਮ ਨਜ਼ਰ ਆ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ Sumit Khanna, great Punjab T V, Amritsar.